ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਤੇ ਮੇਰੇ ਨਾਲ ਹੈਗਾ ਜੀ ਆਪਣਾ ਜਗਾੜੂ ਫੋਰਮੈਨ, ਤੇ ਅਸੀਂ ਵੇਟ ਕਰਦੇ ਪਏ ਹਾਂ ਅਮਰਿੰਦਰ ਗਿੱਲ ਦੀ ਤੇ ਕਿੰਦੇ ਦੀ, ਉਹ ਹਜੇ ਉਧਰੋਂ ਆਏ ਨਹੀਂ। ਤੇ ਫਿਰ ਚੱਲਦੇ ਹਾਂ ਆਪਾਂ ਮੋਗੇ ਤੇ ਜਾ ਕੇ ਬਣਾਉਂਦੇ ਹਾਂ ਫਿਰ ਅੱਜ ਮਾਹੌਲ। ਸਾਡਾ ਅਮਰਿੰਦਰ ਗਿੱਲ ਤੇ ਡੌਨ ਸਾਹਿਬ ਆ ਚੁੱਕੇ ਆ, ਮਿਲਦੇ ਹਾਂ ਹੁਣ ਮੋਗੇ ਜਾ ਕੇ। ਆ ਖੜਾ ਬਲਕਾਰ ਡੌਨ। ਉਹ ਨੇਰਿਆ ਨੇਰਿਆ, ਲਾਈਟਾਂ ਬੰਦ ਕਰ ਲੈ ਲਾਈਟਾਂ। ਖੁਸ਼ ਹੋਇਆ ਮੁੰਡਾ ਖੁਸ਼, ਪੱਠਾ ਇਹ ਡਾਊਨ ਹੋ ਗਿਆ ਸੀ। ਚੰਗੀ ਤਰ੍ਹਾਂ ਝਾੜ, ਚੰਗੀ ਤਰ੍ਹਾਂ। ਤੈਨੂੰ ਰਿਸ਼ਤਾ ਕਰਾਵਾਂ ਸਾਲੀਏ, ਨਹੀਂ ਮੁੰਡਾ ਲੈਣ ਮੈਣ ਲੱਗਿਆ।
ਮੁੰਡਾ ਲੈਣ ਨਾਲ ਲੱਗਿਆ।
ਕਿਹੜੀ ਨਾ ਏ, ਕਿੱਥੋਂ ਵਾਲੀ ਨਾ? ਹੋਰ ਹੈਪੀ ਸਿੰਘ? ਵਿਹਲੜ ਜਮਾਂ, ਕੰਮ ਨਹੀਂ ਧੰਦਾ ਨਹੀਂ, ਤੁਰਿਆ ਫਿਰਦਾ ਹੁਣ ਗੇੜੇ ਕੱਢਦਾ।
ਤੂੰ ਵੀ ਬਲੌਗ।
ਬਾਈ ਜੀ, ਲੈਣ ਨਾਲ ਲੱਗ ਗਿਆ, ਹੁਣ ਨਹੀਂ ਕਹਿ ਸਕਦਾ ਤੂੰ। ਜਵਾਕ ਯਾਰ ਬਾਬਾ ਲੜਦੇ ਆ, ਦੱਸ ਕੀ ਕਰੂ।
ਯਾਰ ਕੀ ਕਰੀ ਜਾਂਦਾ?
ਇਹ ਘੋਲਗੇ ਨੂੰ ਭੇਜਦੇ ਆ ਤੇਰੀਆਂ ਵੀਡੀਓ ਵੀ ਬਾਬਾ ਕੰਮ ਕਰਦਾ ਸਾਡਾ, ਮਿਹਨਤੀ ਬੰਦਾ।
ਕਹਿੰਦਾ।
ਹਾਂ ਸੁੱਖਿਆ, ਅੱਜ ਤਾਂ ਕੀ ਹਾਲ ਆ ਤੇਰਾ? ਉਹ ਲਾਤੀ ਮਸ਼ੀਨ ਅੱਜ ਤੁਹਾਡੀ ਜਮਾਂ ਹੀ ਬਾਹਰ।
ਕਢਾਓ ਸਾਡੀ ਮਸ਼ੀਨ।
ਲਵਾਉਣੇ ਆ, ਲਿਆ ਯਾਰ ਉਹਨਾਂ ਕਾ ਮਸ਼ੀਨ ਹਾਲਾਂ ਤੇ ਚਕਾ ਦਿੰਦਾ ਹੁਣ ਮੈਂ ਕਰਦਾ। ਬਾਈ ਜੋਗ। ਕੀ ਹੋਇਆ?
ਇੱਕ ਨੇ ਭਰਾਵਾ ਰੇਤੇ ਦਾ ਬੱਠਾ ਸੜਤਾ ਉੱਤੇ ਚੱਕ ਕੇ ਉੱਥੋਂ।
ਕਦੋਂ?
ਇਹਦੇ ਟਰਾਲਾ ਖੁੱਬ ਗਿਆ।
ਹਾਂ।
ਕੱਢਣ ਗਏ ਸੀਗੇ।
ਹਾਂ।
ਉਹਨੇ ਬਾਈ ਨੇ ਬੂਮ ਮਾਰਿਆ ਹੋਇਆ ਤੇ ਰੇਤੇ ਦਾ ਸਾਰਾ ਧਾਂਗ ਜੀ ਉੱਤੇ ਆ ਕੇ।
ਚੱਲ ਕੋਈ ਨਹੀਂ।
ਚਾਲੇ ਸੁੱਕਾ ਆ, ਸਾਰੀ ਧੌਣ ਰੇਤੇ ਨਾਲ ਭਰੀ ਪਈ ਆ।
ਸੁੱਖਾ ਜੀ ਅੱਜ ਰੇਤੇ ਨਾਲ ਨਹਾ ਗਿਆ, ਠੰਡਾ ਹੁੰਦਾ ਰੇਤਾ, ਕੁਛ ਨਹੀਂ ਹੁੰਦਾ।
ਬਾਹਲਾ ਠੰਡਾ ਸੀਗਾ ਰੇਤੇ ਹੀ।
ਰਾਣੀ ਸੁੰਦਰਾ ਤੁਸੀਂ ਲਾਹਤੀ ਆ।
ਅੰਕਲ ਕੱਢ ਕੇ ਨਾ ਹੁਣ ਉਹ ਮੈਂ ਤਾਂ ਕਹਿੰਦਾ।
ਕੱਲੀ ਹਾਕੀ ਫਸਾ ਦੇਣੀ ਆਪਾਂ। ਉਹ ਕਹਿੰਦਾ ਹਾਕੀ ਫਸਾ ਦਿਓ ਚੁੱਕਾ ਕਹਿੰਦਾ।
ਕਿਹਦੇ ਨਾਲ?
ਹਾਕੀ ਸਿੱਧੀ ਕੋਈ।
ਹੱਕ ਨਾ ਹੱਕ।
ਸਿੱਧੀ ਹਾਕੀ ਫਸਾ ਦੇਣੀ ਆਪਾਂ। ਰਾਣੀ ਸੁੰਦਰਾ ਇੱਕ ਨਵੀਂ ਹੋਰ ਆ ਗਈ। ਹੈਪੀ ਸਿਆਂ, ਕੀ ਕਹਿਣਾ ਚਾਹੋਗੇ? ਅੱਜ ਗੁਰਪ੍ਰੀਤ ਨੇ ਸਹੀ ਸਲਾਮਤ ਲਾ ਲਈ ਕਿ ਨਹੀਂ?
ਇਹ ਤਾਂ ਲਾ ਲਈ। ਅੱਜ ਥਾਂ ਖੁੱਲਾ ਸੀ ਨਾ।
ਜੇ ਕਿਤੇ ਉਹ ਉਹਦੇ ਵਾਲੇ ਥਾਂ ਹੁੰਦੀ ਤਾਂ ਹੋ ਗਿਆ ਜਾਂ ਫਿਰ ਕੰਮ।
ਬਾਕੀ ਅੱਜ ਕੋਲੇ ਹੈ ਨਹੀਂ ਸੀ, ਹੁਣ ਲੱਗਿਆ ਤਾਂ ਕੀ ਪਤਾ।
ਇਹਦੇ ਬਾਰੇ ਜਾਣਕਾਰੀ ਦੇ ਸਾਨੂੰ, ਤੇ ਇਹਦੇ ਬਾਰੇ ਨੌਲੇਜ ਹੀ ਹੈ ਨਹੀਂ। ਉਹਦੇ ਸਮਝਾਇਆ ਤਾਂ ਹੈ ਤੁਹਾਨੂੰ, ਉੱਥੇ ਸੱਦਿਆ ਤਾਂ ਸੀਗਾ ਕੰਪਨੀ ਵਾਲਿਆਂ ਨੇ।
ਉਹ ਕੰਪਨੀ ਵਾਲੀ
ਜਿੱਦੇ ਗਲੇਰ ਨੇ ਜੇ ਖਾ ਕੇ ਆਏ ਸੀਗੇ ਤੁਸੀਂ। ਜ਼ੋਰ ਬਹੁਤ ਆ ਮੁੰਡੇ 'ਚ ਜ਼ੋਰ। ਜਿੱਥੇ ਉਹਦਾ ਕਟਰ ਹੋਊਗਾ ਉੱਥੇ ਹੀ ਉਹਦਾ ਸਮਾਨ। ਆਹ ਖੁੱਲਾ ਹੀ ਪਿਆ ਦਾ। ਬਣਾਈ ਤਾਂ ਬੜੀ ਘੈਂਟ ਆ ਯਾਰ ਮਸ਼ੀਨ, ਹਨਾ? ਉਹ ਦੇਖਣੀ ਕੀ ਕਹਿੰਦੇ ਡਬਲ ਥ੍ਰੈਸ਼ ਕਰਕੇ ਵਾਹਵਾ ਕੋ ਕਹਿ ਗਏ ਹਨਾ। ਮੇਰੇ ਕੋਲ ਵੀਡੀਓ ਪਈ ਸੀਗੀ ਪਰ ਮੈਂ ਡਿਲੀਟ ਕਰਤੀ।
ਡਬਲ ਥ੍ਰੈਸ਼ਰ ਹੀ ਹੈ।
ਡਬਲ ਥ੍ਰੈਸ਼ਰ ਆ, ਹੋਰ ਡਬਲ ਪਤਾ ਨਹੀਂ ਕੀ ਕੀ ਡਬਲ ਆ।
ਇੰਜਣ ਦਾ ਤੇਲ ਕੱਢਣ ਲੜ ਦੇ।
ਵਧੀਆ ਡਰੇਨ ਬੋਲਟ ਬਹੁਤ ਸੋਹਣੀ ਥਾਂ। ਟੈਨਸ਼ਨ ਤਾਂ ਨਹੀਂ ਇੱਥੋਂ ਡਰੇਨ ਬੋਲਟ ਖੋਲ, ਥੱਲੇ ਪਾਈਪ ਲਾ ਦੇ ਸਿੱਧਾ ਥੱਲੇ, ਭਲਾ ਬਾਲਟੀ ਰੱਖ ਲਾ ਉੱਥੇ। 11-12 ਲੀਟਰ ਹੀ ਉਹ ਤੇਲ। ਪ੍ਰੈਸ਼ਰ ਵਾਲੀ ਭੈਣ ਨੇ ਏਅਰ ਪ੍ਰੈਸ਼ਰ ਵਾਸਤੇ ਲਾਇਆ ਉਹ ਜਗੜ। ਡੀਜ਼ਲ ਟੈਂਕੀ ਵੀ ਪੂਰੀ ਡਬਲ ਆ, ਨਾਲੇ ਸਾਈਡ ਤੇ ਨੀਵੀਂ ਆ, ਕੋਈ ਟੈਨਸ਼ਨ ਨਹੀਂ ਅਗਲੇ ਨੂੰ।
ਉਧਰ ਵਾਲੇ ਦੀ ਉੱਚੀ ਨਹੀਂ ਸੀ ਯਾਰ।
ਇੱਥੇ ਹੀ ਆ। ਉਧਰ ਵਾਲੀ ਮਸ਼ੀਨ ਹੀ ਟਰਾਲੇ ਤੇ ਖੜੀ ਸੀ, ਮਸ਼ੀਨ ਉੱਚੇ ਥਾਂ ਖੜੀ ਸੀ।
ਪਾ ਕੇ ਡੀਜ਼ਲ ਪਾ ਕੇ ਲਾਈ ਆ ਕਿ ਉਹ
ਪਾ ਕੇ ਲਾਈ। ਆ ਜ਼ਰੂਰ ਟਾਇਟ ਆ ਸਾਲੇ ਦੇ ਇਹਦੇ। ਹਾਰਵੈਸਟਰ।
ਮਾਰਦੀ ਐ ਇੱਥੇ ਖੜੀ ਰਾਣੀ ਸੁੰਦਰਾ ਐ, ਵਾਜਾਂ ਮਾਰਦੀ। ਆ ਜਾਓ ਬਈ। ਚੱਲ ਬਈ ਹੈਪੀ ਸਿਆਂ, ਚੱਲ ਗਏ ਆਪਾਂ, ਚੱਲ ਗਏ, let's go. Cutter ਬਾਰੇ ਕੁਝ ਪਤਾ ਤਾਂ ਉਹਦੇ ਬਾਰੇ ਜਾਣਕਾਰੀ ਦੇ ਸਕਦਾ। ਐਂ ਕਹਿ ਦੇ, ਇਹ ਕਟਰ ਜੀ ਝੋਨਾ ਵੱਢਣ ਵਾਸਤੇ ਸਪੈਸ਼ਲ ਮੰਗਾਇਆ ਗਿਆ ਏ। ਛਾਨੇ ਇਹਦੇ ਚ ਕਣਕ ਵਾਲੇ ਆਏ ਹੋਣਗੇ। ਇਹ ਜੀ ਕਣਕ, ਮੂੰਗੀ, ਜਿਹੜਾ ਕੋਈ ਮਰਜ਼ੀ ਵਢਾ ਲਓ। ਇਹਨੂੰ ਕਹਿੰਦੇ ਸਨੈਪ ਸਟੋਰੀ ਪਾਉਣਾ, ਸਨੈਪ ਸਨੈਪ। ਆ ਰਿਹਾ ਓਏ ਪੈਨ ਇਹਦੇ ਚੂ।
ਫੋਟੋ ਹੀ ਬਣਾਉਂਦੇ ਰਿਹਾ ਕਰੋ, ਹੋਰ ਨਹੀਂ ਕੋਈ ਕਰਨਾ।
ਹੋਰ ਕੰਮ ਹੀ ਇਹ ਆਪਣੇ ਨੂੰ।
ਕਿਹਦੇ ਗਲ ਮੜਤੀ?
ਕਿਸੇ ਦੇ ਗੱਲ ਨਹੀਂ ਮੜੀ, ਅਗਲੇ ਨੇ ਹੱਸ ਕੇ ਲੈਣੀ ਆ।
ਵਧੀਆ।
45 ਲੱਖ ਲਾਉਣਾ, ਮੜੀ ਨਹੀਂ ਜਾਣੀ ਉਹ।
45 ਨਾਲ ਉਹ ਤਾਂ 38 ਆਂਦਾ।
ਹਾਂ, ਬਥੇਰਾ ਕੋ ਹਜੇ ਰੋਡ, ਬਥੇਰੇ ਟੈਕਸ ਪੈਣੇ ਇੱਥੇ ਵੀ, ਬਥੇਰੇ ਬੀਮੇ ਆਉਣੇ ਆ। ਤਾਰਾ ਡਾਊਨ, ਅੱਜ ਬੰਦਾ ਹੀ ਡਾਊਨ ਹੋਇਆ ਪਿਆ ਇਹ, ਕੀ ਪਤਾ ਨਹੀਂ ਕੀ ਗੱਲ ਆ, ਟੋਰ ਨਹੀਂ ਚੱਕਦਾ, ਡੈੱਡ ਹੋਇਆ ਚੱਲਿਆ ਇੰਜਣ ਇਹਦਾ ਵੀ।
ਮੈंने ਹੁਣੀ ਗਰਮ ਹੋ ਰਹੇ ਆ।
ਕਰਤੀ ਫੀਡਿੰਗ ਆਪਾਂ ਨਵੇਂ ਚਾਰਾਂ ਵਾਲੇ ਡਿਸਟ੍ਰੀਬਿਊਟਰ ਦੀ, ਬੰਦੇ ਲੱਗੇ ਪਏ ਆ। ਮੈਣੇ ਨੂੰ 3 ਦਿਨ ਹੋ ਗਏ ਗਾਲਾਂ ਕੱਢਦੇ ਨੂੰ।
5 ਦਿਨ, 5 ਦਿਨ ਹੋ ਗਏ।
ਤੁਹਾਡਾ ਭਲਾ ਜੇ, 5 ਦਿਨਾਂ ਬਾਅਦ ਅੱਜ ਦੀ ਫੀਡਿੰਗ ਛਿੱਥਰੇ ਲੱਗੂਗੀਆਂ।
ਪੰਜਾਂ ਦਿਨਾਂ ਦੇ ਪੰਜ ਟਰੈਕਟਰ ਖੋਲੇ ਭੈਣ ਜੋੜ ਲਾ ਕੇ ਉੱਥੇ।
ਤੂੰ ਬਚ ਗਿਆ, ਬਚ ਗਿਆ, ਜੇ ਤੇਰਾ ਛੇਵਾਂ ਦਿਨ ਵੀ ਅਸੀਂ ਲਵਾਉਣਾ ਸੀ।
ਆਹ ਇਹਦੇ ਘਸੁੰਨ ਫਿਰਨੇ ਅੱਜ।
ਸੈੱਟ ਲਾਏ ਨੂੰ ਯਾਰ ਸਾਡੇ ਵੱਲੋਂ
ਇਹਦੇ ਅੱਜ ਘਸੁੰਨ ਫਿਰਨੇ ਆ, ਪੱਕਾ ਢਾਉਣਾ ਹੀ ਢਾਉਣਾ ਇਹਨੂੰ।
ਢਾਲਾ ਇਹਨੂੰ ਨਹੀਂ, ਗੁਆਂਢ ਹੀ ਆ ਇਹਦਾ ਤੇਰੇ।
ਨਹੀਂ, ਇਹਨੂੰ ਉਹ ਬੁੜੇ ਕੋਲੇ ਛੱਡਣਾ ਜਿਹੜਾ ਉਹ ਬੁੜਾ ਨਹੀਂ।
ਹਾਂਜੀ, 336 ਦੀ ਡਿਲੀਵਰੀ ਰੈਡੀ ਆ। ਇਹ ਚੱਲਿਆ ਬੱਧਣੀ।
ਉਹਦਾ ਮੈਂ ਦੂਜੀਆਂ ਫੜਾਉਂਦੇ ਨੂੰ ਕੰਗੀਆਂ ਵੀ। ਉਹ ਦਲਬਾਗ ਲੈ ਕੇ ਆਉਣਾ। ਕੋਈ ਨਾ ਦੇਖਦੇ ਆ ਆਪਾਂ ਬਾਈ ਬਣਾਏ ਨਹੀਂ ਯਾਰ।
Yeah.